ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਖੰਨਾ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ। ਤੇ ਬਾਈ ਹਜੇ ਚੱਲ ਰਿਹਾ ਥੋੜਾ ਹਾਰ ਸ਼ਿੰਗਾਰ ਦਾ ਕੰਮ ਤੇ ਪਰਮ ਬਾਈ ਬਣਾ ਰਿਹਾ ਮੂਰੀਆਂ ਹਜੇ, ਤੇ ਥੋੜੇ ਟਾਈਮ ਤੱਕ ਬਾਈ ਆਪਾਂ ਤੁਹਾਡੇ ਤੱਕ ਰੂਬਰੂ ਕਰਾਵਾਂਗੇ ਝੋਟੀਆਂ। ਤੇ ਬਾਈ ਹਾਰ ਸ਼ਿੰਗਾਰ ਦਾ ਕੰਮ ਚੱਲਦਾ। ਤੇ ਬਾਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਮੇਰਾ ਵੀਰ ਸ਼ੇਅਰ ਜ਼ਰੂਰ ਕਰਦਿਆ ਕਰੋ ਮੇਰਾ ਵੀਰ ਵੀਡੀਓ, ਤੇ ਵੱਧ ਤੋਂ ਵੱਧ ਜਿੰਨੇ ਬੰਦੇ ਜੁੜਨਗੇ ਆਪਣਾ ਵੀਰੇ ਥੋੜਾ ਹੋ ਜਾਂਦਾ ਬੰਦੇ ਨੂੰ। ਤੇ ਬਾਈ ਜੀ ਬਾਕੀ ਆਪਾਂ ਐਦਾਂ ਦੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਹਰ ਇੱਕ ਮੰਡੀ ਦੀ ਵੀਡੀਓ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਤੇ ਪਵਨ ਬਾਈ ਕਰ ਰਿਹਾ ਥੋੜਾ ਕੰਮ, ਇਸ ਤੋਂ ਬਾਅਦ ਬਾਈ ਆਪਾਂ ਦਿਖਾਵਾਂਗੇ ਤੁਹਾਡੇ ਤੱਕ ਕੱਲੀ ਕੱਲੀ ਝੋਟੀ ਦਾ ਰੂਬਰੂ ਕਰਾਵਾਂਗੇ। ਆਜੋ ਮੇਰਾ ਵੀਰ। ਤੇ ਬਾਈ ਚੰਗੇ ਜਾਨਵਰ ਨੇ ਬਾਈਆਂ ਕੋਲੇ, ਤੇ ਆਪਾਂ ਪਹਿਲਾਂ ਵੀ ਪਾਉਂਦੇ ਆ ਬਾਈਆਂ ਦੀ ਵੀਡੀਓ। ਤੇ ਹਰਿਆਣੇ ਤੋਂ ਲਿਆਉਂਦੇ ਬਾਈ ਕਹਿੰਦਾ ਸਾਰੀਆਂ ਮੱਝਾਂ।
ਵੀਰੇ ਉਰੇ ਲਿਆ।
ਤੇ ਇਸ ਵਾਰੀ ਵੀ ਦਿਖਾਵਾਂਗੇ ਤੁਹਾਨੂੰ ਟੌਪ ਕਲਾਸ ਦੀਆਂ ਝੋਟੀਆਂ।
ਨੂੰ ਕਰਕੇ ਇੱਧਰ ਕੱਟੀ ਲਾ।
ਚੰਗੇ ਜਾਨਵਰ ਰੂਬਰੂ ਕਰਾਵਾਂਗੇ ਤੁਹਾਡੇ ਤੱਕ ਜੀ। ਤੇ ਚੱਲ ਰਿਹਾ ਥੋੜਾ ਹਾਰ ਸ਼ਿੰਗਾਰ ਦਾ ਕੰਮ। ਤੇ ਬਾਈ ਚੰਗਾ ਜਾਨਵਰ ਬਾਈਆਂ ਕੋਲੇ। ਕਿਆ ਹਾਲ ਹੈ ਵੀਰੇ?
ਵਧੀਆ ਜੀ, ਠੀਕ।
ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ।
ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ?
ਪੰਜ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਝੋਟੀਆਂ ਲੈ ਕੇ ਆਏ ਬਾਈ?
ਹਾਂ ਜੀ, ਝੋਟੀਆਂ ਜੀ।
ਠੀਕ ਹੈ ਬਾਈ ਜੀ, ਚਲੋ ਆਪਾਂ ਦਿਖਾਉਂਦੇ ਵੀਰੇ, ਆਜੋ। ਪਹਿਲਾਂ ਦੇਖੋ ਟੌਪ ਗਾਰ ਦੀ ਬਾਈ ਮੋਹਰਾ ਨਸਲ ਦੀ ਝੋਟੀ, ਇਹਦੇ ਬਾਰੇ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ।
ਆ ਖੋਲ ਝੋਟੀ, ਖੋਲੀ ਵੀਰੇ।
ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਚੈੱਕ ਕਰੋ ਬਾਈ।
ਦੋ ਦੰਦ ਆ ਜੀ।
ਅੱਛਾ, ਦੋ ਦੰਦ ਹੈ ਵੀਰੇ ਇਹ। ਠੀਕ ਹੈ ਬਾਈ ਜੀ,
ਪਰਸੋਂ ਦੀ ਸੂਈ ਹੈ ਜੀ।
ਠੀਕ ਹੈ ਜੀ। ਕਿੰਨੀ ਬੌਲੀ ਹੈ ਵੀਰ ਥੱਲੇ ਤੇ?
ਉਹ ਹੋਊਗਾ ਵੀਰੇ 9 ਕਿਲੋ
ਚੰਗਾ ਜਾਨਵਰ ਹੈ ਬਾਈ ਕੋਲੇ ਜੀ, ਬਾਕੀ ਕਹਿਣ ਦੀ ਲੋੜ ਨਹੀਂ, ਬਾਈ ਕੋਲੇ ਸਾਰੇ ਟੌਪ ਕਲਾਸ ਦੇ ਹੁੰਦੇ ਆ। ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ ਬਾਈਆਂ ਦੀ। ਤੇ ਮੋੜ ਲੈ ਵੀਰੇ, ਚੰਗਾ ਜਾਨਵਰ ਹੈ ਬਾਈ ਜੀ, ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ।
ਨੀਵੀਂ ਕਰਕੇ ਬੰਨੀ ਜਾਵਾਂ।
ਪਵਨ ਬਾਈ ਨਾਲ ਕਿਆ ਦੀ
ਕੱਟਾ ਜੀ।
ਤੇ ਪਰਮ ਬਾਈ ਇਹਦਾ ਕੀ ਮੁੱਲ ਰੱਖਿਆ ਵੈਸੇ ਆਪਾਂ?
ਮੌਕੇ ਤੇ ਕਰਾਂਗੇ ਜੀ।
ਮੌਕੇ ਤੇ ਜੀ। ਤੇ ਉਦਾਂ ਠੰਡੀ ਹੈ ਬਾਈ ਪੂਰੀ?
ਐਨ ਫੁੱਲ।
ਠੀਕ ਹੈ ਬਾਈ ਜੀ। ਤੇ ਜਿਹੜੀ ਅੱਗੇ ਆ ਝੋਟੀ ਖੜੀ ਹੈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹ ਝੋਟੀ ਦੂਜਾ ਸੂਆ ਜੀ, ਖੋਲ।
ਅੱਛਾ ਜੀ,
ਕੱਟੀ ਮਗਰ ਆ, ਦੁੱਧ 15 ਕਿਲੋ ਤਿਆਰ ਆ ਜੀ।
ਠੀਕ ਹੈ ਜੀ। ਤੇ ਬਾਈ ਚੰਗਾ ਜਾਨਵਰ ਹੈ ਬਾਈ, ਚੈੱਕ ਕਰੋ ਮੇਰਾ ਵੀਰ। ਬਾਕੀ ਥਣਾ ਵੀ ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ। ਬਾਈ ਠੰਡੀ ਪਰਮੇ ਵੀ ਬਾਈ ਪੂਰੀ।
ਇਹ ਵੀ ਬੇਨਿਆ ਠੰਡੀ ਜੀ, ਲੰਮੀਆਂ ਲੰਮੀਆਂ ਵਧੀਆ ਸਾਫ।
ਤੇ ਚੰਗੇ ਜਾਨਵਰ ਬਾਈ ਕੋਲ ਸਾਰੇ ਹੀ ਟੋਟਲ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ। ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ।
ਤੇ ਚੰਗਾ ਜਾਨਵਰ ਹੈ ਬਾਈ। ਇਹਦਾ ਵੀ ਬਾਈ ਫੋਨ ਤੇ ਹੀ ਕਰੋਗੇ?
ਹਾਂ ਜੀ, ਮੁੱਲ ਮੌ
ਠੀਕ ਹੈ ਬਾਈ ਜੀ। ਤੇ ਬਾਈ ਜੀ, ਜਿਹੜੀ ਅੱਗੇ ਹੈ ਝੋਟੀ ਖੜੀ ਹੈ, ਇਹਦਾ ਕੀ ਹਿਸਾਬ ਹੈ ਪਰਮ?
17 ਕਿਲੋ ਤੇ ਕੰਡੇ ਲਾਉਣ ਵਾਲਾ ਵੀਰੇ, ਕਹਿਣ ਵਾਲਾ ਨਹੀਂ, ਚੌਗੀ ਆ ਮੂੰਹੋਂ, ਦੂਜਾ ਸੂਆ, ਕੱਟੀ ਮਗਰਾ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਚੌਗੀ ਬਾਈ ਹਜੇ ਜੀ ਇਹ?
ਹਾਂ, ਦੇਖ ਦਿਖਾ ਦੇ।
ਬਾਕੀ ਵੀ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾ ਵਿੱਚ ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਗੈਪ ਹੈ ਚਾਰਾਂ ਵਿੱਚ ਜੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ। ਉਹ ਤਾਂ ਠੰਡੀ ਬਾਈ ਪੂਰੀ ਪਰਮ ਬਾਈ? ਪਰਮ ਬਾਈ, ਠੰਡੀ ਉਦਾਂ ਪੂਰੀ?
ਹਾਂ ਜੀ ਹਾਂ।
ਪੂਰੀ ਠੰਡੀ ਹੈ ਬਾਈ ਝੋਟੀ। ਤੇ ਦੂਜੇ ਸੂਏ ਹਜੇ ਬਾਈ ਕਹਿੰਦਾ ਦੰਦਾਂ ਦੀ ਵੀ ਪੂਰੀ ਪੁੱਗੀ ਨਹੀਂ ਹਜੇ ਇਹ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ, ਚੰਗਾ ਜਾਨਵਰ ਹੈ। ਤੇ ਪਸ਼ੂ ਬਾਈ ਕੋਲੇ ਸਾਰੇ ਹੀ ਚੰਗੇ ਨੇ। ਤੇ ਥਣਾ ਵੀ ਚੈੱਕ ਕਰੋ ਮੇਰਾ ਵੀ, ਚਾਰਾਂ ਵਿੱਚ ਪ੍ਰੋਪਰ ਗੈਪ ਹੈ ਬਾਈ। ਠੰਡੀ ਹੈ ਪੂਰੀ ਪਰਮ ਬਾਈ ਇਹ ਵੀ?
ਹਾਂ ਜੀ ਹਾਂ।
ਤੇ ਇਸ ਤੋਂ ਬਾਅਦ ਜਿਹੜੀ ਆਪਾਂ ਝੋਟੀ ਦਿਖਾਉਣੀ ਹੈ, ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਬਾਈ ਮੇਰਾ ਵੀਰ, ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਲੇਵਾ ਬਾਈ ਜੀ, ਸਿੰਗਾਂ ਤੋਂ ਵੀ।
ਅਸਲ ਮਈਆਂ ਨੇ ਵੀਰੇ, ਦੇਖ ਥਾਣਾ 'ਚ ਗੈਪ ਗੂਪ ਲੈਵਲ।
ਠੀਕ ਹੈ ਬਾਈ ਜੀ, ਚੰਗੇ ਜਾਨਵਰ ਨੇ ਬਾਈਆਂ ਕੋਲੇ ਬਾਈ ਸਾਰੇ ਜਿੰਨੇ ਪਸ਼ੂ ਨੇ। ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਜਾਣਕਾਰੀ। ਪਰਮ ਬਾਈ, ਇਹ ਕਿਹੜੇ ਸੂਏ ਹੈ ਜੀ?
ਦੂਜਾ ਜੀ।
ਅੱਛਾ ਜੀ, ਤੇ ਕਿੰਨਾ ਦੁੱਧ ਹੈ ਥੱਲੇ ਜੀ?
15 ਕਿਲੋ ਜੀ।
ਠੀਕ, ਨਾਲ ਕੀ ਵੀਰੇ ਤੇ?
ਕੱਟਾ ਜੀ।
ਕੱਟਾ ਜੀ। ਤੇ ਬਾਕੀ ਬਾਈ ਹੋਰ ਮਾੜਾ ਮੋਟਾ ਉਹ ਸੀਲ ਠੰਡੀ ਹੈ ਪੂਰੀ ਜੀ?
ਐਨ ਓਕੇ ਨੇ ਜੀ।
ਠੀਕ ਹੈ ਜੀ। ਤੇ ਥੋੜਾ ਬਹੁਤਾ ਹੋਰ ਕਰ ਜੂ ਇਹ ਦੁੱਧ?
ਹਾਂ ਜੀ, ਦੁੱਧ ਦੇ ਦੂ ਜੀ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ ਬਾਈ, ਇਹ ਵੀ ਬਹੁਤ ਹੀ ਟੌਪ ਕੁਆਲਿਟੀ ਦੀ ਹੈ। ਥਣਾ ਵਿੱਚ ਇਹਦੇ ਵੀ ਪ੍ਰੋਪਰ ਗੈਪ ਹੈ ਤੇ ਸਿੰਗਾਂ ਦੀ ਬਾਈ ਖੁੰਡੀ ਹੈ ਪੂਰੀ। ਪਿੱਠ ਪੁੜੇ ਦੀ ਬਹੁਤ ਚੰਗੀ ਹੈ ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਕੀ ਵੀ ਥਣਾ ਵੀ ਦੇਖੋ ਮੇਰਾ ਵੀਰ, ਸਭ ਤੋਂ ਵੱਡੀ ਗੱਲ ਹੈ ਪ੍ਰੋਪਰ ਗੈਪ ਹੈ ਚਾਰਾਂ ਥਣਾ ਵਿੱਚ।
ਤੇ ਬਾਈ ਜੀ, ਚਾਰੇ ਥਣਾਂ ਵਿੱਚ ਦੁੱਧ ਬਰਾਬਰ ਹੈ ਜੀ?
ਹਾਂ, ਓਕੇ ਆ ਵੀਰ।
ਠੀਕ ਹੈ ਬਾਈ ਜੀ, ਉਹ ਤਾਂ ਠੰਡੀ ਪੂਰੀ ਹੈ ਵੀ।
ਹਾਂ ਜੀ।
ਇਹ ਕਿਹੜੇ ਸੂਏ ਸੂਈ ਵੀਰੇ?
ਦੂਜਾ ਜੀ।
ਅੱਛਾ ਜੀ, ਦੁੱਧ ਕਿੰਨਾ ਕੁ ਥੱਲੇ ਵੀਰੇ ਤੇ?
14 ਕਿਲੋ ਜੀ ਸਹੀ ਦੁੱਧ।
ਠੀਕ ਹੈ ਬਾਈ ਜੀ। ਤੇ ਬਾਈ ਇੱਕ ਜਗ੍ਹਾ ਉਹ ਚੈੱਕ ਵੀ ਕਰ ਸਕਦਾ ਆਪਣਾ ਜਿਕਣਾ?
ਐਨ ਗਾਰੰਟੀ ਹੋਊ ਵੀਰੇ, ਕੋਈ ਚੋਕੇ ਲਈ ਆਵੇ ਤਸੱਲੀ ਕਰੇ ਐਨ। ਹਾਂ ਜੀ ਹਾਂ, ਐਨ ਗਾਰੰਟੀ ਸਾਰੇ ਮਾਲ ਦੀ।
ਠੀਕ ਹੈ ਬਾਈ ਜੀ।
ਮਈਆਂ ਦੇਖ ਲੈ ਪੰਜੇ ਐਨ ਪੂਰੀਆਂ ਟੌਪ ਦੀਆਂ ਨੇ ਝੋਟੀਆਂ, ਦਿਖਾ ਦੇ ਦਿਖਾ ਦੇ ਪੂਰਾ।
ਤੇ ਬਈ ਪੰਜੇ ਮੱਝਾਂ ਚੈੱਕ, ਟੌਪ ਕਲਾਸ ਦੀਆਂ ਝੋਟੀਆਂ। ਤੇ ਬਾਈਆਂ ਕੋਲੇ ਬਾਈ ਟੌਪ ਕਲਾਸ ਦਾ ਹੀ ਕੰਮ ਹੈ ਬਾਈ ਕਹਿੰਦਾ, ਤਸੱਲੀ ਬਖਸ਼ ਕੰਮ ਹੈ ਆਪਣੇ ਕੋਲੇ, ਕਿਉਂਕਿ ਲੰਬਾ ਚੱਲਣਾ ਬਾਈ ਕਹਿੰਦਾ ਅਸੀਂ ਵੀ ਕੋਈ ਇੱਕ ਦੋ ਦਿਨ ਦਾ ਕੰਮ ਤੇ ਹੈ ਨਹੀਂ। ਤੇ ਬਾਈ ਜੀ, ਵੈਸੇ ਆਪਾਂ ਨੂੰ ਵਪਾਰ ਦਾ ਕੰਮ ਕਰਦੇ ਕਿੰਨਾ ਟਾਈਮ ਹੋ ਗਿਆ ਜੀ?
ਸਾਡੀ ਦੂਜੀ ਤੀਜੀ ਪੀੜ੍ਹੀ ਹੈ ਜੀ, ਪੁਰਾਣਾ ਕਰਦੇ।
ਅੱਛਾ, ਦੂਜੀ ਤੀਜੀ ਪੀੜ੍ਹੀ, ਉਹੀ ਲੰਬਾ ਚੱਲ ਟਾਈਮ ਤੋਂ ਹੋਈ।
ਹਾਂ ਹਾਂ ਜੀ,
ਬਾਈਆਂ ਦਾ ਬਹੁਤ ਹੀ ਪੁਰਾਣਾ ਕੰਮ ਹੈ ਬਾਈ ਜੀ। ਤੇ ਵੈਸੇ ਪਰਮ ਬਾਈ, ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਆ ਜੀ?
ਸਾਰੀਆਂ ਮੰਡੀਆਂ ਜੀ।
ਅੱਛਾ, ਸਾਰੀਆਂ ਮੰਡੀਆਂ ਲਾਉਂਦੇ ਬਾਈ ਜੀ। ਤੇ ਬਾਈ ਜੀ, ਆਪਣਾ ਪਿੰਡ ਦਾ ਦੱਸ ਦੋਗੇ?
ਪਿੰਡ ਸਮਰਾਲੇ ਕੋਲ ਟੋਡਰਪੁਰਾ ਜੀ, ਜ਼ਿਲ੍ਹਾ ਲੁਧਿਆਣਾ।
ਅੱਛਾ, ਠੀਕ ਹੈ ਬਾਈ ਜੀ। ਤੇ ਫਿਰ ਘਰੇ ਵੀ ਪਸ਼ੂ ਹੁੰਦੇ ਹੋਣੇ ਬਾਈ?
ਹਰ ਟਾਈਮ ਹੁੰਦੀਆਂ ਨੇ ਜੀ 15 ਮਈਆਂ।
ਠੀਕ ਹੈ ਬਾਈ। ਤੇ ਜਿੱਦਾਂ ਹੁਣ ਬਾਈ ਆਪਾਂ ਲਿਆਉਂਦੇ ਕਿੱਥੋਂ ਮੱਝਾਂ ਇਹ ਸਾਰੀ?
ਮਈਆਂ ਹਰਿਆਣਿਓਂ ਸਾਰੀਆਂ।
ਹਰਿਆਣੇ ਤੋਂ ਆਉਂਦੀਆਂ ਸਾਰੀਆਂ ਨਹੀਂ?
ਹਾਂ ਜੀ,
ਤੇ ਤੁਹਾਨੂੰ ਘਰੇ ਆ ਸਕਦਾ ਮਤਲਬ ਬੰਦਾ ਫੋਨ ਕਰਕੇ?
ਜਾਂ ਮਰਜ਼ੀ ਮੈਨੂੰ ਫੋਨ ਕਰਕੇ ਆਵੇ ਜੀ।
ਆਹ ਫੋਨ ਕਰਕੇ ਮਤਲਬ ਦੂਰੋਂ, ਬਾਕੀ ਜੇਕਰ ਕਿਸੇ ਨੇ ਦੂਰੋਂ, ਜ਼ਿਆਦਾ ਦੂਰੋਂ ਰਹਿਣ ਦਾ ਪ੍ਰਬੰਧ ਹੈ ਬਾਈ?
ਹਾਂ ਜੀ ਹਾਂ, ਸਾਰਾ ਕੁਛ ਆ ਵੀਰੇ, ਪਰ ਆਪਣੇ ਕੋਲ ਭਾਅ ਜਾਣੀ 1 ਲੱਖ 10-15 ਹਜ਼ਾਰ ਤੋਂ ਸਟਾਰਟ ਹੋ ਕੇ ਗਾਹਾਂ ਕਹੀ ਮਰਜ਼ੀ ਲੈ ਲਾ, ਇਦੋਂ ਘੱਟ ਨਹੀਂ ਮਿਲਦਾ ਜੀ।
ਆਹ ਮਤਲਬ ਵੈਸੇ ਤਾਂ ਬੰਦਾ ਫੋਨ ਉਹੀ ਕਰੇ ਜਿਹਨੇ ਮਤਲਬ ਲੈਣੀ ਹੈ ਮਤਲਬ ਹਨਾ।
ਹਾਂ ਜੀ, ਜਿਹਨੇ ਲੈਣੀ ਆ।
ਹਾਂ, ਮਤਲਬ ਕਿਉਂਕਿ ਫਿਰ ਐਦਾਂ ਬੰਦਾ ਪਰੇਸ਼ਾਨ ਹੁੰਦਾ ਜੀ।
ਹਾਂ ਜੀ ਹਾਂ,
ਤੇ ਬਾਈ ਜੀ, ਜਿੱਦਾਂ ਹੁਣ ਟਰਾਂਸਪੋਰਟ ਦਾ ਜੇਕਰ ਕਿਸੇ ਨੇ।
ਸਾਰਾ ਕੁਝ ਓਕੇ ਆ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਫਿਰ ਆਪਣੇ?
9915072685, 9915072685 ਜੀ।
ਇੱਕ ਵਾਰ ਦੁਬਾਰੇ ਕਰ ਬੋਲ ਦੂੰਗਾ ਵੀਰੇ। ਠੀਕ ਹੈ ਬਾਈ ਜੀ। ਤੇ ਬਾਈ ਜੀ, ਬਾਈਆਂ ਕੋਲ ਪੰਜੇ ਟੌਪ ਦੇ ਨਗੀਨੇ ਜਾਨਵਰ ਨੇ ਬਾਈ ਜੀ, ਤੇ ਕੋਈ ਕਮੀ ਪੇਸ਼ੀ ਨਹੀਂ ਹੈ ਬਾਈ ਜੀ। ਤੇ ਚੰਗੇ ਜਾਨਵਰ ਦੀਆਂ ਪ੍ਰੋਪਰ ਨਿਸ਼ਾਨੀਆਂ ਨੇ, ਮੋਹਰਾ ਨਸਲ ਦੇ ਝੋਟੀਆਂ ਨੇ ਬਾਈ ਜੀ, ਤੇ ਉਦਾਂ ਠੰਡੀਆਂ ਨੇ ਪੂਰੀਆਂ, ਤੇ ਸੀਲ ਜਾਨਵਰ ਨੇ ਬਾਈ ਜੀ। ਤੇ ਬਾਈ ਪਰਮ ਬਾਈ ਦਾ ਬਹੁਤ ਹੀ ਪੁਰਾਣਾ ਕੰਮ ਹੈ ਬਾਈਆਂ ਦਾ ਵਪਾਰ ਦਾ ਜੀ, ਤੇ ਦੂਜੀ ਪੀੜ੍ਹੀ ਹੈ ਬਾਈ ਕਹਿੰਦਾ ਸਾਡੀ ਜੀ ਇਸੀ ਕੰਮ 'ਚ ਜੀ। ਤੇ ਬਾਕੀ ਬਾਈ ਸਿੰਗਾਂ ਪੱਖੋਂ ਵੀ ਕੋਈ ਕਮੀ ਪੇਸ਼ੀ ਨਹੀਂ ਹੈ, ਤੇ ਅਡਰ ਕੁਆਲਿਟੀ ਬਾਈ ਪੂਰੀ ਚੰਗੀ ਹੈ ਬਾਈ ਜੀ। ਚੰਗੇ ਜਾਨਵਰ ਨੇ ਬਾਈ ਜੀ ਸਾਰੇ ਪੰਜੇ ਟੌਪ ਕੁਆਲਿਟੀ ਦੇ। ਤੇ ਬਾਈ ਕਹਿੰਦਾ ਹਰਿਆਣੇ ਤੋਂ ਲਿਆਉਂਦੇ ਬਾਈ ਜਿੰਨੇ ਟੋਟਲ ਸਾਰੇ ਪਸ਼ੂ। ਤੇ ਬਾਕੀ ਬਈ ਪੰਜਾਂ ਦੀਆਂ ਬਾਈ ਅਡਰ ਕੁਆਲਿਟੀਆਂ ਚੰਗੀਆਂ ਨੇ ਜਾਨਵਰਾਂ ਦੀ, ਚੈੱਕ ਕਰੋ ਮੇਰਾ ਵੀਰ। ਥਣਾਂ ਵਿੱਚ ਪ੍ਰੋਪਰ ਗੈਪ ਹੈ, ਤੇ ਬਾਈ ਜੀ ਇਹਦੇ ਵੀ ਪ੍ਰੋਪਰ ਗੈਪ ਹੈ। ਤੇ ਉਦਾਂ ਬਾਈ ਠੰਡੀਆਂ ਨੇ ਪੂਰੀਆਂ, ਸੀਲ ਨੇ। ਅੱਗੇ ਚੈੱਕ ਕਰਾਉਂਦੇ ਬਾਈ ਜੀ ਤੁਹਾਨੂੰ, ਇਹਦੇ ਵੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਅੱਗੇ ਜਾਨਵਰ ਜਿਹੜਾ ਆਪਾਂ ਦਿਖਾਉਂਦੇ, ਇਹਦੇ ਵੀ ਬਾਈ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਅਡਰ ਕੁਆਲਿਟੀ ਚੰਗੀ ਹੈ ਜੀ।
ਤੇ ਬਾਈ ਕੋਲੇ ਸਾਰੇ ਚੰਗੇ ਪਸ਼ੂ ਹੁੰਦੇ ਨੇ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਤੇ ਘਰੇ ਬਾਈ ਕਹਿੰਦਾ ਵੀ ਖੜੇ ਹੁੰਦੇ ਪਸ਼ੂ, ਪੰਜ ਚਾਰ ਖੜੇ ਨੇ। ਤੇ ਮੋਬਾਈਲ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ ਬਾਈ ਦਾ ਜੀ। ਤੇ ਬਾਈ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਕਿਉਂਕਿ ਇਹੋ ਜਿਹੇ ਚੰਗੇ ਜਾਨਵਰ ਬਹੁਤ ਹੀ ਘੱਟ ਨੇ ਤੇ ਨਸਲ ਬਚਾਓ ਆਪਾਂ। ਤੇ ਬਹੁਤ ਬੜਾ ਯੋਗਦਾਨ ਹੈ ਬਾਈ ਦਾ ਜੀ ਪੰਜਾਬ ਵਿੱਚ, ਪੰਜਾਬ ਨੂੰ ਸੱਭਿਆਚਾਰ ਨੂੰ ਸਾਂਭਣਾ। ਕਿ ਵੀ ਪਿੱਠ ਪੁੜੇ ਤੋਂ ਸਾਰੀਆਂ ਚੰਗੀਆਂ ਝੋਟੀਆਂ ਨੇ। ਤੇ ਸੰਪਰਕ ਜ਼ਰੂਰ ਕਰਿਓ ਮੇਰਾ ਵੀਰ ਪਰਮਵੀਰ ਨਾਲ। ਟੌਪ ਕੁਆਲਿਟੀ ਦੀ ਨੀਲੀ ਰਾਵੀ ਮੱਝ, ਇਹੋ ਜਿਹੇ ਜਾਨਵਰ ਵੀ ਤੁਸੀਂ ਇੱਥੇ ਅੱਗੇ ਲੈ ਸਕਦੇ ਹੋ ਜੀ। ਚੰਗੇ ਪਸ਼ੂ ਆਏ ਹੋਏ ਨੇ ਜੀ। ਤੇ ਚੈੱਕ ਕਰੋ ਬਾਈ, ਅਡਰ ਕੁਆਲਿਟੀ ਵੀ ਚੰਗੀ ਹੈ, ਕੋਈ ਕਮੀ ਪੇਸ਼ੀ ਨਹੀਂ ਹੈ ਬਾਈ ਜੀ। ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗੇ ਲੇਵੇ ਦੀ ਮੱਝ ਹੈ। ਤੇ ਅੱਜ ਪਸ਼ੂ ਵਾਧੂ ਆਏ ਹੋਏ ਨੇ। ਤੇ ਬਾਈ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ, ਕਿਉਂਕਿ ਤੁਹਾਡੇ ਉਹਦੇ ਨਾਲ ਹੀ ਚੱਲਦਾ ਆਪਣਾ ਕੰਮ ਜੀ। ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਜੀ। ਟੌਪ ਕਲਾਸ ਦੀਆਂ ਮੱਝਾਂ ਅੱਜ ਇੱਥੇ ਆਈਆਂ ਹੋਈਆਂ ਨੇ ਜੀ, ਕੁਆਲਿਟੀ ਦੀਆਂ ਬਾਈ ਝੋਟੀ ਤੇ ਬਾਈਆਂ ਕੋਲੇ ਲੈ ਕੇ ਆਏ ਹੋਏ ਨੇ ਜੀ। ਤੇ ਹਜੇ ਥੋੜਾ ਹਾਰ ਸ਼ਿੰਗਾਰ ਦਾ ਕੰਮ ਕਰਨਾ ਬਾਈ ਕਹਿੰਦਾ, ਤੇ ਆਪਾਂ ਰਿਕੁਐਸਟ ਕਰਕੇ ਪਹਿਲਾਂ ਬਣਵਾ ਲਈ ਵੀਡੀਓ। ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਚੰਗਾ ਜਾਨਵਰ ਹੈ ਬਾਈਆਂ ਦੀ। ਪਹਿਲਾਂ ਵੀ ਆਪਾਂ ਬਾਈਆਂ ਦੀ ਵੀਡੀਓ ਬਣਾਈ ਸੀਗੀ ਤੇ ਚੰਗਾ ਜਾਨਵਰ ਸੀਗਾ ਪਿਛਲੀ ਮੰਡੀ ਵੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਹੈ ਵੀਰੇ?
ਬਹੁਤ ਵਧੀਆ, ਕਿਰਪਾ।
ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ ਜੀ?
ਪਿੰਡ ਰਾਮੂ ਵਾਲਾ, ਬਠਿੰਡਾ ਜ਼ਿਲ੍ਹਾ।
ਠੀਕ ਹੈ। ਕਿੰਨੇ ਪਸ਼ੂ ਲੈ ਕੇ ਆਏ ਵੀਰੇ ਆਪਾਂ ਅੱਜ?
ਚਾਰ।
ਅੱਛਾ, ਚਾਰ ਜੀ। ਤੇ ਬਾਈ ਜੀ, ਆਹ ਜਿਹੜੀ ਝੋਟੀ ਖੜੀ ਇੱਧਰ, ਇਹਦਾ ਕੀ ਹਿਸਾਬ ਕਿਤਾਬ ਹੈ ਜੀ? ਕਿਹੜੇ ਪਹਿਲੇ ਸੂਏ ਬਾਈ?
ਇਹ ਪਹਿਲੇ ਸੂਈ ਹੈ ਸਾਰੀ।
ਅੱਛਾ ਜੀ। ਤੇ ਕਿੰਨਾ ਦੁੱਧ ਥੱਲੇ ਵੀਰੇ ਇਹਦੇ?
ਦੁੱਧ 11 ਕਿਲੋ ਦੁੱਧ ਇਸ ਟਾਈਮ ਦੇ ਵਿੱਚ।
ਠੀਕ ਹੈ ਬਾਈ ਜੀ। ਤੇ ਨਾਲ ਕੀ ਵੀਰੇ ਇਹਦੇ ਬੱਚਾ ਜੀ?
ਬੱਚਾ ਕੱਟਾ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ ਇਹਦਾ ਜੀ?
ਮੁੱਲ ਯਾਰ ਫੋਨ ਤੇ ਕਰਾਂ।
ਅੱਛਾ, ਫੋਨ ਤੇ ਕਰੋ। ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਮੁੱਲ ਫੋਨ ਤੇ ਕਰਾਂਗੇ। ਤੇ ਬਾਈ ਜਿਹੜੀ ਇਸ ਤੋਂ ਅੱਗੇ ਖੜੀ ਝੋਟੀ, ਇਹਦਾ ਕੀ ਹਿਸਾਬ? ਅੱਛਾ ਜੀ। ਤੇ ਬਾਈ ਕੋਲੇ ਝੋਟੀਆਂ ਬਾਈ ਜੀ ਪਹਿਲਣੇ ਨੇ, ਫਲੂਣ ਝੋਟੀਆਂ ਪਹਿਲਣਾ ਹੀ ਰੱਖਿਆ ਬਾਈ ਕਹਿੰਦਾ ਵੀ ਲਿਆਂਦੀਆਂ ਆਪਾਂ ਸਾਰੀਆਂ।
ਸਾਰੀਆਂ ਪਹਿਲਣਾਂ ਹੀ ਆ।
ਇਹਦੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀ, ਥਣਾਂ ਵਿੱਚ ਪ੍ਰੋਪਰ ਗੈਪ ਹੈ ਇਹਦੇ ਵੀ ਬਾਈ ਜੀ। ਤੇ ਚੰਗਾ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਟੌਪ ਕਲਾਸ ਦੀ ਬਾਈ ਮੋਹਰਾ ਨਸਲ ਦੀ। ਬਾਈ ਇਹਦੇ ਥੱਲੇ ਕਿੰਨਾ ਦੁੱਧ ਹੈ ਜੀ?
ਇਹਦੇ ਕੋਲੇ 12 ਕਿਲੋ ਦੁੱਧ।
ਅੱਛਾ, 12 ਕਿਲੋ ਦੁੱਧ, ਠੀਕ ਹੈ ਬਾਈ ਜੀ। ਨਾਲ ਕੀ ਵੀਰੇ ਇਹਦੇ?
ਇਹਦੇ ਨਾਲ ਕੱਟਾ।
ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਵੀ ਬਾਈ ਫੋਨ ਤੇ ਕਰੋਗੇ?
ਫੋਨ ਤੇ ਸਾਰੀਆਂ ਦਾ।
ਠੀਕ ਹੈ ਬਾਈ ਜੀ। ਤੇ ਜੀ ਅੱਗੇ ਝੋਟੀ ਖੜੀ ਬਾਈ ਇਹ?
ਇਹਦੇ ਕੋਲੇ 10 ਕਿਲੋ।
ਅੱਛਾ, 10 ਕਿਲੋ।
ਇਹਦੇ ਮਗਰ ਕੱਟਾ।
ਇਹ ਕਿੰਨੇ ਕੁ ਦਿਨ ਸੂਈ ਹੈ ਜੀ ਹਜੇ?
ਇਹਨੂੰ ਹੋ ਗਿਆ 8ਵਾਂ ਦਿਨ।
ਅੱਠਵਾਂ ਦਿਨ ਬਾਈ ਸੂਈ ਨੂੰ ਹਜੇ। ਤੇ ਚੰਗਾ ਜਾਨਵਰ ਹੈ ਬਾਈ ਜੀ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅਟਰ ਕੁਆਲਿਟੀ ਚੰਗੀ ਹੈ ਬਾਈ ਜੀ।
ਤੇ ਨਾਲ ਬਾਈ ਇਹਦੇ ਕੀ ਹੈ ਜੀ?
ਕੱਟੀ ਜੀ।
ਨਾਲ ਕੱਟੀ ਬਾਈ ਇਹਦੇ ਜੀ। ਜੇ ਕੋਈ ਘਰੇ ਪਾਲਣ ਵਾਲਾ ਬਾਈ, ਉਦਾਂ ਠੰਡੀਆਂ ਪੂਰੀਆਂ ਤਿੰਨੇ?
ਮੈਂ ਠੰਡੀਆਂ ਪੂਰੀਆਂ ਵਧੀਆ ਹਰ ਭਰ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
98145 85381।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
98145 85381।
ਤੇ ਬਾਈ ਜੀ ਪਿੰਡ ਕਿਹੜਾ ਕਹਿੰਦੇ ਸੀਗੇ ਆਪਣੇ?
ਪਿੰਡ ਰਾਮੂ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਤੇ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਵੈਸੇ?
ਵੈਸੇ ਪੱਕੀਆਂ ਤਾਂ ਆਹੀ ਲਾਉਣੇ ਆ ਵੀ ਉਧਰ ਰਾਮਪੁਰੇ ਵੀ ਜਾ ਵੜੀ ਦਾ ਕਿਤੇ ਨਾ ਕਿਤੇ, ਧਨੌਲੇ ਵੀ ਆ, ਪੱਕੀ ਜਾਣੀ ਆਹੀ ਆ ਤਿੰਨੇ ਮੰਡੀਆਂ।
ਅੱਛਾ ਜੀ, ਵੈਸੇ ਖੰਨੇ ਵਾਲੀ ਪੱਕਾ ਲਾਉਂਦੇ ਆ। ਅੱਛਾ ਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਉਰੇ ਮੰਡੀ ਕਿਹੜੇ ਕਿਹੜੇ ਦਿਨ ਹੁੰਦੀ ਮਤਲਬ ਦੱਸ ਸਕਦੇ ਹੋ ਜੀ?
ਮੰਡੀ 8, 15 ਤੇ 28 ਦੀ।
ਠੀਕ ਹੈ ਬਾਈ ਜੀ, ਤੁਸੀਂ ਮਤਲਬ ਇੱਥੇ ਹੁੰਦੇ ਹੋ ਤਿੰਨੇ ਮੰਡੀਆਂ ਜੀ।
ਹਾਂ ਪੱਕੀ,
ਠੀਕ ਹੈ ਬਾਈ ਜੀ। ਕਹਿੰਦਾ ਬਾਈ ਕਿਸੇ ਨੇ ਘਰੇ ਤੁਹਾਤੋਂ ਪਸ਼ੂ ਲੈਣਾ ਹੋਵੇ ਆ ਸਕਦਾ ਤੁਹਾਡੇ ਫੋਨ ਕਰਕੇ ਜੀ?
ਜਦੋਂ ਮਰਜੀ, ਜਦੋਂ ਮਰਜੀ, ਪੂਰੀ ਫੁੱਲ ਰਹਾਇਸ਼ ਆ ਆਪਣੀ ਤੇ।
ਠੀਕ ਹੈ ਬਾਈ ਜੀ। ਕਹਿੰਦਾ ਕਿਸੇ ਨੇ ਦੂਰੋਂ ਆਉਣਾ ਹੋਵੇ ਚੈੱਕ ਕਰ।
ਹਾਂ, ਜਦੋਂ ਮਰਜੀ ਕੋਈ ਵੀ ਆ ਸਕਦਾ ਕਿਸੇ ਟਾਈਮ ਵੀ।
ਠੀਕ ਹੈ, ਫੋਨ ਕਰਕੇ, ਮਤਲਬ ਤੁਹਾਨੂੰ ਪਹਿਲਾਂ ਫੋਨ ਕਰਕੇ, ਮਤਲਬ ਮੈਂ ਤਾਂ ਇਹੀ ਕਹਿੰਦਾ ਵੀ ਫੋਨ ਉਹੀ ਬੰਦਾ ਕਰੇ ਜਿਹੜਾ ਲੈਣੀ ਹੈ, ਹਨਾ ਬਾਈ ਜੀ?
ਹਾਂ, ਜਦੋਂ ਮਰਜੀ ਆ। ਹਾਂ ਬਸ ਵੱਡੀ ਗੱਲ ਤੇ।
ਠੀਕ ਨਹੀਂ ਜੀ? ਤੇ ਥੋੜਾ ਬਹੁਤਾ ਇਹਨਾਂ 'ਚ ਮਤਲਬ ਹੋ ਜਾਊਗਾ ਨਾ ਜੀ?
ਹਾਂ ਹਾਂ, ਹੋ ਜਾਂਦਾ ਉਹ ਨਹੀਂ ਕੋਈ
ਠੀਕ ਹੈ ਬਾਈ ਜੀ, ਠੀਕ ਹੈ, ਧੰਨਵਾਦ ਵੀਰੇ। ਆਪਣਾ ਨਾਮ ਕੀ ਵੈਸੇ ਜੀ?
ਗੁਰਸੇਵਕ ਸਿੰਘ।
ਠੀਕ ਹੈ ਬਾਈ ਜੀ, ਧੰਨਵਾਦ। ਤੇ ਬਾਈ ਕੋਲੇ ਬਹੁਤ ਹੀ ਚੰਗੀਆਂ ਝੋਟੀਆਂ ਸੀਗੀਆਂ ਬਾਈ, ਚੰਗੀਆਂ ਤੇ ਪਹਿਲਣਾ ਹੀ ਨੇ। ਬਾਈ ਕਹਿੰਦਾ ਵੀ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਬਾਈ ਜੀ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਧੰਨਵਾਦ ਵੀਰੇ। ਤੇ ਬਾਈ ਜੀ ਕਾਫੀ ਪਸ਼ੂ ਆਏ ਹੋਏ ਨੇ ਨੀਲੀ ਰਾਵੀਆਂ। ਤੇ ਬਾਕੀ ਬਾਈ ਤੁਸੀਂ ਮੰਡੀ ਆ ਸਕਦੇ ਹੋ ਅੱਜ, ਤੇ ਮੌਸਮ ਵਗੈਰਾ ਸਾਫ਼ ਹੈ। ਤੇ ਬਾਕੀ ਬਾਈ ਜੀ ਪਸ਼ੂ ਵਾਧੂ ਆਉਂਦੇ ਨੇ ਇੱਥੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ, ਕਿਉਂਕਿ ਤੁਹਾਡੇ ਆਸਰੇ ਹੀ ਆਪਣਾ ਕੰਮ ਚੱਲਦਾ ਜੀ। ਤੇ ਆਪਾਂ ਹਰ ਇੱਕ ਮੰਡੀ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਬਾਕੀ ਪਸ਼ੂ ਵਾਧੂ ਨੇ ਅੱਜ।